ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਸਾਨੂੰ ਦੇਖਣ ਵਾਲੇ, ਸਾਡੇ ਨਾਲ ਜੁੜਨ ਵਾਲੇ ਦਰਸ਼ਕਾਂ ਨੂੰ ਇੱਕ ਸਵਾਲ ਹੈ ਕਿ ਕੀ ਆਮ ਆਦਮੀ ਪਾਰਟੀ ਤੇ ਬੀਜੇਪੀ ਆਪਸ ਦੇ ਵਿੱਚ ਰਲੀਆਂ ਹੋਈਆਂ ਨੇ, ਜਾਂ ਜਿਵੇਂ ਪਹਿਲਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦੋਨੇ ਏ ਤੇ ਬੀ ਟੀਮਾਂ ਨੇ? ਜੇਕਰ ਸਾਡੇ ਦਰਸ਼ਕਾਂ ਨੂੰ ਲੱਗਦਾ ਆ ਕਿ ਇਹ ਗੱਲ ਸੱਚੀ ਹੈ ਤਾਂ ਇਸ ਦੇ ਬਾਰੇ ਦੇ ਵਿੱਚ ਤੁਸੀਂ ਆਪਣੇ ਕਮੈਂਟ ਆ ਜਿਹੜੇ ਉਹ ਕਰ ਸਕਦੇ ਹੋ। ਹੁਣ ਸ਼ੁਰੂਆਤ ਕਰਦੇ ਹਾਂ ਅੱਜ ਦੀ ਖਬਰ ਤੋਂ। ਬਹੁਤ ਵਧੀਆ ਚਰਚਾ ਆ, ਉਮੀਦ ਆ ਤੁਸੀਂ ਸਾਰੇ ਪਸੰਦ ਕਰੋਗੇ ਤੇ ਸਰਕਾਰਾਂ ਦੀ ਅਸਲ ਸੱਚਾਈ ਤੁਹਾਡੇ ਤੱਕ ਪਹੁੰਚ ਜਾਏਗੀ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਬਦਲਾਵ ਨੂੰ ਮੌਕਾ ਦਿੱਤਾ, ਬਦਲਾਵ ਨੂੰ ਵੋਟਾਂ ਪਾਈਆਂ, ਜਾਂ ਕਹਿ ਲਓ ਕਿ ਇੱਕ ਅਜਿਹੀ ਪਾਰਟੀ ਨੂੰ ਵੋਟਾਂ ਪਾਈਆਂ ਜਿਹਨੂੰ ਇਸ ਉਮੀਦ ਦੇ ਨਾਲ ਲੋਕ ਲੈ ਕੇ ਆਏ ਸੀ ਕਿ ਬਹੁਤ ਵੱਡਾ ਬਦਲਾਵ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਹੋਏਗਾ। ਔਰ ਉਦੋਂ ਲੋਕਾਂ ਦੇ ਵਿੱਚ ਇੱਕ ਨਾਰਾਜ਼ਗੀ ਵੀ ਸੀ। ਨਾਰਾਜ਼ਗੀ ਕਿਸਾਨੀ ਅੰਦੋਲਨ ਨੂੰ ਲੈ ਕੇ ਸੀ, ਨਾਰਾਜ਼ਗੀ ਭਾਰਤੀ ਜਨਤਾ ਪਾਰਟੀ ਬੀਜੇਪੀ ਨੂੰ ਲੈ ਕੇ ਸੀ, ਨਾਰਾਜ਼ਗੀ ਕੇਂਦਰ ਸਰਕਾਰ ਨੂੰ ਲੈ ਕੇ ਤੇ ਉਸ ਦੀਆਂ ਨੀਤੀਆਂ ਨੂੰ ਲੈ ਕੇ ਸੀ। ਔਰ ਇਹੀ ਇੱਕ ਵੱਡੀ ਵਜ੍ਹਾ ਹੈ ਕਿ ਬੀਜੇਪੀ ਦੀਆਂ ਸੀਟਾਂ ਬਹੁਤ ਘਟ ਗਈਆਂ ਪੰਜਾਬ ਦੇ ਵਿੱਚ ਤੇ ਆਮ ਆਦਮੀ ਪਾਰਟੀ ਨੇ ਕਾਫੀ ਵੱਡੀ ਲੀਡ ਦੇ ਨਾਲ ਜਿਹੜੀ ਆ ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਬਾਨਵੇਂ ਐਮਐਲਏ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਦੇ ਸੀ। ਇਸੇ ਨੂੰ ਅਸੀਂ ਬਦਲਾਅ ਸਮਝ ਲਿਆ, ਪਰ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਜਾਂ ਕਹਿ ਲਓ ਕਿ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ ਚੱਲ ਰਹੀ ਹੈ, ਉਸ ਤੋਂ ਬਾਅਦ ਹੁਣ ਇਹੀ ਸਮਝਣਾ ਥੋੜ੍ਹਾ ਜਿਹਾ ਔਖਾ ਹੋ ਗਿਆ ਹੈ ਕਿ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਜਾਂ ਪੰਜਾਬ 'ਚ ਸਰਕਾਰ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਹੈ। ਇਹ ਸਵਾਲ ਕਈ ਲੋਕ ਖੜ੍ਹੇ ਕਰ ਰਹੇ ਨੇ ਤੇ ਨਾਲ ਦੀ ਨਾਲ ਇਹ ਗੱਲ ਲੋਕ ਅਕਸਰ ਹੀ ਕਹਿੰਦੇ ਆ ਕਿ ਇਹ ਦੋਵੇਂ ਏ ਤੇ ਬੀ ਟੀਮਾਂ ਨੇ। ਹਾਲਾਂਕਿ ਸਿਆਸੀ ਗੱਲ ਇਹ ਹੋ ਜਾਂਦੀ ਹੈ ਜਦੋਂ ਇਹ ਗੱਲ ਕਹੀ ਜਾਂਦੀ ਹੈ, ਕੋਈ ਕਿਸੇ ਨੂੰ ਏ ਟੀਮ ਕਹਿ ਰਿਹਾ ਹੈ, ਕੋਈ ਕਿਸੇ ਨੂੰ ਬੀ ਟੀਮ ਕਹਿ ਰਿਹਾ ਹੈ। ਪਰ ਜਿਹੜੀ ਜਾਣਕਾਰੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਉਸ ਤੋਂ ਬਾਅਦ ਸੋਚਣ ਲਈ ਤੁਸੀਂ ਮਜਬੂਰ ਹੋ ਜਾਓਗੇ ਕਿ ਗੱਲ ਤੇ ਠੀਕ ਹੀ ਲੱਗਦੀ ਹੈ। ਹੋ ਕੀ ਰਿਹਾ ਹੈ, ਲੋਕ ਸੋਚਦੇ ਕੀ ਨੇ, ਲੋਕ ਕਹਿੰਦੇ ਕੀ ਨੇ, ਕਿ ਉਹੀ ਗੱਲ ਸੱਚ ਹੈ? ਸੱਚੀ ਏ ਤੇ ਬੀ ਟੀਮਾਂ ਆਪਸ ਦੇ ਵਿੱਚ ਮਿਲੀਆਂ ਹੋਈਆਂ ਨੇ? ਇਹ ਮਤਲਬ ਤੁਸੀਂ ਬੀਜੇਪੀ ਵੀ ਕਹਿ ਸਕਦੇ ਹੋ, ਆਮ ਆਦਮੀ ਪਾਰਟੀ ਵੀ ਕਹਿ ਸਕਦੇ ਹੋ ਜਾਂ ਕਾਂਗਰਸ ਵੀ ਕਹਿ ਸਕਦੇ ਹੋ। ਬੀ ਵੀ ਤੁਸੀਂ ਸੌਖੇ ਸ਼ਬਦਾਂ ਦੇ ਵਿੱਚ ਦੱਸ ਦਈਏ ਤੇ ਏ ਦਾ ਮਤਲਬ ਕਿਹਾ ਜਾਂਦਾ ਆ ਲੋਕਾਂ ਵੱਲੋਂ Aam Aadmi Party, B B J P ਦੀ ਪਾਰਟੀ ਤੇ ਸੀ ਕਾਂਗਰਸ। ਚਲੋ ਕਾਂਗਰਸ ਇਸ ਵੇਲੇ ਸੱਤਾ ਦੇ ਵਿੱਚ ਨਹੀਂ ਹੈ, ਪਰ ਖੈਰ ਸੀ ਟੀਮ ਹੈ ਜਿਹੜੀ ਉਹ ਕਾਂਗਰਸ ਨੂੰ ਵੀ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਆ। ਚਲੋ ਵਾਪਸ ਫਿਰ ਆਪਾਂ ਉਸੇ ਮਸਲੇ ਤੇ ਆਉਂਦੇ ਹਾਂ, ਥੋੜ੍ਹਾ ਜਿਹਾ ਉਸ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਇਹ ਹੋ ਕੀ ਰਿਹਾ, ਇਹ ਚੱਲ ਕੀ ਰਿਹਾ ਸਰਕਾਰਾਂ ਦੇ ਦਿਮਾਗਾਂ ਦੇ ਵਿੱਚ।
ਇੱਕ ਪਾਸੇ ਮਨਰੇਗਾ ਕਾਨੂੰਨ ਨੂੰ ਲੈ ਕੇ ਪੰਜਾਬ ਦੀ ਸਰਕਾਰ ਫੰਡਿੰਗ ਵਾਲਾ ਵਿਰੋਧ ਕਰ ਰਹੀ ਹੈ, ਨਾਮ ਬਦਲਣ ਦਾ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਨਹੀਂ ਕੀਤਾ ਜਾ ਰਿਹਾ। ਜੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਹ ਫੰਡਿੰਗ ਦੇ ਮਾਮਲੇ ਦੇ ਵਿੱਚ ਕੀਤਾ ਜਾ ਰਿਹਾ, ਜਿਹੜਾ ਸੱਠ ਚਾਲੀ ਦਾ ਅਨੁਪਾਤ ਕੇਂਦਰ ਨੇ ਉਹਨਾਂ ਨੂੰ ਸਿਫਾਰਿਸ਼ ਕੀਤੀ ਹੈ। ਸੋ ਪੰਜਾਬ ਸਰਕਾਰ ਦਾ ਉਸ ਤੇ ਜਿਹੜਾ ਵਿਰੋਧ ਆ ਉਹ ਕਰਨਾ ਬਣਦਾ ਵੀ ਹੈ। ਪਰ ਉਦੋਂ ਸਰਕਾਰਾਂ ਕਿਉਂ ਸੁੱਤੀਆਂ ਹੋਈਆਂ ਸੀ? ਉਦੋਂ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਨੇ ਉਦੋਂ ਗੱਲ ਕਿਉਂ ਮਜ਼ਾਕ ਦੇ ਵਿੱਚ ਲਈ ਕਿ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੁੱਤੀ ਹੋਈ ਸੀ? ਜਦੋਂ ਇੱਕ ਇੰਟਰਵਿਊ ਦੇ ਵਿੱਚ ਇਹ ਸਵਾਲ ਪੁੱਛਿਆ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਤੇ ਉਹ ਉਹਦਾ ਜਵਾਬ ਦਿੰਦੇ ਹੈ। ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਇਹ ਪੂਰੇ ਮਾਮਲੇ ਤੇ ਤੁਹਾਡਾ ਕੀ ਸੋਚ ਵਿਚਾਰ ਹੈ ਜਾਂ ਤੁਸੀਂ ਇਸ ਨੂੰ ਕਿੱਦਾਂ ਸਮਝਦੇ ਹੋ? ਨਾਮ ਬਦਲਣ ਦੇ ਮਾਮਲੇ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਹਿੰਦੇ ਨੇ ਕਿ ਜੇਕਰ ਤੁਹਾਡਾ ਨਾਮ ਅਸੀਂ ਅਮਿਤਾਭ ਬੱਚਨ ਰੱਖ ਦਈਏ ਤਾਂ ਤੁਹਾਨੂੰ ਲੋਕ ਮੰਨ ਲੈਣਗੇ ਕਿ ਤੁਸੀਂ ਸੱਚੀ ਅਮਿਤਾਭ ਬੱਚਨ ਹੋ। ਇਸੇ ਮਾਮਲੇ ਦੇ ਵਿੱਚ ਕੀ ਉਦੋਂ ਸਰਕਾਰ ਸੁੱਤੀ ਪਈ ਸੀ? ਬਾਅਦ 'ਚ ਜਦੋਂ ਇਹ ਕਾਨੂੰਨ ਲਾਗੂ ਹੋ ਜਾਂਦਾ ਹੈ, ਸਿਰ ਦੇ ਉੱਤੋਂ ਦੀ ਪਾਣੀ ਹੈ ਜਿਹੜਾ ਉਹ ਲੰਘ ਚੁੱਕਿਆ ਹੈ, ਤੇ ਫਿਰ ਸਾਡੀ ਇਹ ਸਰਕਾਰ ਦੀ ਜਿਹੜੀ ਜਾਗ ਖੁੱਲ੍ਹਦੀ ਹੈ। ਚਲੋ ਸਾਡੀ ਸਰਕਾਰ ਦੇ ਲਈ ਇੰਨਾ ਕਹਿਣਾ ਬਣਦਾ ਆ ਕਿ ਜਦੋਂ ਜਾਗੇ ਉਹਨਾਂ ਦੇ ਲਈ ਉਦੋਂ ਹੀ ਸਵੇਰਾ। ਉਹਨਾਂ ਨੇ ਇਸ ਦਾ ਵਿਰੋਧ ਕੀਤਾ ਔਰ ਉਸ ਤੋਂ ਬਾਅਦ ਕਹਿਤਾ ਕਿ ਭਾਈ ਇਹ ਤੇ ਗਲਤ ਹੋ ਰਿਹਾ, ਇਸ ਦੇ ਲਈ ਪੈਸੇ ਕਿੱਥੋਂ ਆਉਣਗੇ? ਇਹਨਾਂ ਗੱਲਾਂ ਤੋਂ ਬਾਅਦ ਉਹਦੇ ਤੇ ਹੋਇਆ ਕੀ? ਵਿਰੋਧ ਕੀਤਾ ਜਦੋਂ ਸੂਬਾ ਸਰਕਾਰਾਂ ਨੇ, ਰਾਜ ਸਰਕਾਰਾਂ ਨੇ, ਤਾਂ ਕੇਂਦਰ ਨੇ ਇੱਕ ਚਿੱਠੀ ਭੇਜਤੀ ਕਿ ਠੀਕ ਹੈ, ਜੋ ਤੁਸੀਂ ਕਹਿੰਦੇ ਹੋ ਤੁਹਾਡੀ ਅਸੀਂ ਮੰਨ ਲੈਂਦੇ ਹਾਂ, ਗ੍ਰਾਮ ਸਭਾਵਾਂ ਬੁਲਾਓ, ਲੋਕਾਂ ਨੂੰ ਜਾਗਰਤ ਕਰੋ ਤੇ ਛੱਬੀ ਤਰੀਕ ਤੋਂ ਪਹਿਲੇ ਪਹਿਲੇ ਕਰੋ ਇਹ ਸਾਰਾ ਕੁਝ। ਪਰ ਹੁਣ ਨਵਾਂ ਸੱਪ ਹੈ ਜਿਹੜਾ ਉਹ ਬਾਹਰ ਆ ਚੁੱਕਿਆ, ਇੱਕ ਹੋਰ ਆਰਡਰ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਪੰਜਾਬ ਸਰਕਾਰ ਨੇ, ਜਾਂ ਕਹਿ ਲਓ ਕਿ ਐਫ ਸੀ ਆਰ ਨੇ। ਹੁਣ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਐਫ ਸੀ ਆਰ ਹੁੰਦਾ ਕੌਣ ਹੈ। ਐਫ ਸੀ ਆਰ ਇੱਕ ਆਈ ਏ ਐਸ ਅਫਸਰ ਹੁੰਦਾ ਹੈ ਜਿਹਦੇ ਕੋਲ ਡਿਪਾਰਟਮੈਂਟ ਹੁੰਦਾ ਹੈ ਰੈਵਨਿਊ ਵਾਲਾ, ਫਾਈਨੈਂਸ਼ੀਅਲ ਕਮਿਸ਼ਨ ਫਾਰ ਰੈਵਨਿਊ, ਜਾਣੀ ਕਿ ਮਾਲੀਆ ਵਿਭਾਗ। ਰੈਵਨਿਊ ਨਾਲ ਸੰਬੰਧਿਤ ਸਭ ਤੋਂ ਉੱਚਾ ਪ੍ਰਸ਼ਾਸਨਿਕ ਅਧਿਕਾਰੀ ਜੋ ਰਾਜ ਸਰਕਾਰ ਦੇ ਵਿੱਚ ਜ਼ਮੀਨ, ਮਾਲੀਆ, ਰਿਕਾਰਡ, ਤਹਿਸੀਲਾਂ, ਪਟਵਾਰਖਾਨਾ ਦੇ ਸਾਰੇ ਮਾਮਲਿਆਂ ਦੇ ਲਈ ਜ਼ਿੰਮੇਵਾਰ ਹੁੰਦਾ ਹੈ। ਪੰਜਾਬ ਸਰਕਾਰ ਦਾ ਟੌਪ ਦਾ ਰੈਵਨਿਊ ਅਫਸਰ ਹੁੰਦਾ ਹੈ ਐਫ ਸੀ ਆਰ, ਤੇ ਜਿਸ ਦੇ under deputy commissioner, S D M, ਤਹਿਸੀਲਦਾਰ ਇਹ ਸਾਰੇ ਇਸ ਦੇ ਅਧੀਨ ਆਉਂਦੇ ਨੇ। ਤੇ ਇਸ ਤੋਂ ਇਲਾਵਾ ਜ਼ਮੀਨੀ ਝਗੜੇ, ਗਦਾਵਰੀਆਂ, ਰਜਿਸਟਰੀਆਂ, ਜੇ ਕਹਿ ਲਓ ਕਿ ਅਖੀਰ ਦਾ ਕੰਮ ਜੇ ਕੋਈ ਦੇਖਦਾ ਹੈ ਤੇ ਜਿਹੜਾ ਮਹੱਤਵਪੂਰਨ ਹੈ ਜਾਂ ਐਡਮਿਨਿਸਟ੍ਰੇਟਰ ਅਧਿਕਾਰ ਹੁੰਦੇ ਆ ਉਹ ਇਹਨਾਂ ਕੋਲ ਹੁੰਦੇ ਆ।
ਜਿਹੜਾ ਮਾਲ ਇਕੱਠਾ ਹੁੰਦਾ ਹੈ, ਮਾਲੀਆ ਇਕੱਠਾ ਹੁੰਦਾ ਹੈ, ਰੈਵਨਿਊ ਇਕੱਠਾ ਹੁੰਦਾ ਹੈ ਜ਼ਮੀਨਾਂ ਤੋਂ, ਜ਼ਮੀਨਾਂ ਦੀਆਂ ਰਜਿਸਟਰੀਆਂ ਤੋਂ, ਪਟਵਾਰੀ, ਤਹਿਸੀਲਦਾਰ ਸਾਰੇ ਉਹਦੇ ਅੰਡਰ ਆਉਂਦੇ ਆ। ਜਿਹੜਾ ਮਾਲ ਵਿਭਾਗ ਹੁੰਦਾ, ਸਭ ਤੋਂ ਵੱਡਾ ਐਫ ਸੀ ਆਰ ਅਫਸਰ ਹੁੰਦਾ, ਉਹਨੂੰ ਐਫ ਸੀ ਆਰ ਕਹਿੰਦੇ ਆ। ਐਫ ਸੀ ਆਰ ਨੇ ਪੰਜਾਬ ਦੇ ਸਾਰੇ ਪਟਵਾਰੀਆਂ ਨੂੰ ਆਰਡਰ ਝਾੜ ਤੇ ਝਾੜ ਦਿੱਤੇ ਆ। ਆਰਡਰ ਕੀ ਝਾੜੇ ਆ ਕਿ ਸੈਂਟਰ ਦਾ ਇੱਕ ਪੋਰਟਲ ਹੈ, ਸੈਂਟਰ ਸਰਕਾਰ ਦੀ ਇੱਕ ਐਪਲੀਕੇਸ਼ਨ ਹੈ, ਉਹਨਾਂ ਨੇ ਇੱਕ ਪੋਰਟਲ ਲਾਂਚ ਕੀਤਾ ਆ, ਉਹਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਦਾ ਸਾਰਾ ਰਿਕਾਰਡ, ਸਾਰਾ ਬਿਊਰਾ ਉਹਦੇ ਤੇ ਚਾੜਨਾ ਆ। ਇਹਦੇ ਲਈ ਤੁਸੀਂ ਕੈਂਪ ਲਗਾਓ, ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰਤ ਕਰੋ। ਇਹ ਜਿਹੜਾ ਆਰਡਰ ਹੈ ਉਹ ਐਫ ਸੀ ਆਰ ਦੇ ਵੱਲੋਂ ਤਹਿਸੀਲਦਾਰਾਂ, ਪਟਵਾਰੀਆਂ ਦੇ ਉੱਤੇ ਝਾੜ ਦਿੱਤਾ ਗਿਆ ਆ। ਹੁਣ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਕੈਂਪ ਲੱਗਣੇ ਸ਼ੁਰੂ ਹੋਣਗੇ, ਕੈਂਪਾਂ ਦੇ ਵਿੱਚ ਲੋਕਾਂ ਨੂੰ ਜਾਗਰਤ ਕੀਤਾ ਜਾਏਗਾ। ਹੁਣ ਕਿਸ ਤਰੀਕੇ ਦੇ ਨਾਲ ਉਹ ਜਾਗਰਤ ਕਰਦੇ ਆ ਕਿ ਉਹਨਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਦਾ ਸਾਰਾ ਜਿਹੜਾ ਡਾਟਾ ਆ ਉਹ ਨੈਸ਼ਨਲ ਪੋਰਟਲ ਤੇ ਚਾੜਨ ਦੇ ਲਈ ਜਿਹੜੀ ਉਹਨਾਂ ਨੂੰ ਹਦਾਇਤ ਮਿਲੀ ਹੈ ਉਹ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਇਹੀ ਸਰਕਾਰ ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਜਦੋਂ ਬੀਜੇਪੀ ਕੈਂਪ ਲਗਾ ਰਹੀ ਸੀ ਪਿੰਡਾਂ ਦੇ ਵਿੱਚ ਜਾ ਕੇ, ਉਦੋਂ ਪਿੰਡਾਂ ਦੇ ਲੋਕਾਂ ਤੋਂ ਡਾਟਾ ਇਕੱਠਾ ਕਰ ਰਹੀ ਸੀ, ਤਾਂ ਬੀਜੇਪੀ ਦੇ ਲੀਡਰਾਂ ਦੀਆਂ ਗ੍ਰਿਫਤਾਰੀਆਂ ਕਰਤੀਆਂ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਉਹਨਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਅਰੈਸਟ ਕਰਤਾ, ਆਰਡਰ ਦੇ ਦਿੱਤੇ ਗਏ, ਕਈਆਂ ਨੂੰ ਤੇ ਅਰੈਸਟ ਵੀ ਕਰ ਲਿਆ। ਬਹੁਤ ਇਸ ਚੀਜ਼ ਦੇ ਉੱਤੇ ਜਿਹੜਾ ਰੌਲਾ ਰੱਪਾ ਪੈਂਦਾ ਆ। ਪਰ ਅੱਜ ਹੁਣ ਖੁਦ ਫਿਰ ਉਹੀ ਆਮ ਆਦਮੀ ਪਾਰਟੀ, ਜਿੰਦੀ ਮੈਂ ਪਹਿਲਾਂ ਗੱਲ ਕਰ ਚੁੱਕਿਆ ਕਿ A ਤੇ B ਟੀਮਾਂ ਹੋ ਸਕਦੀਆਂ ਨੇ, ਉਹੀ ਆਮ ਆਦਮੀ ਪਾਰਟੀ ਹੁਣ ਕੈਂਪ ਲਵਾਊ ਪਿੰਡਾਂ ਦੇ ਵਿੱਚ। ਉਹ ਸਾਰਾ ਡਾਟਾ ਇਕੱਠਾ ਕਰਕੇ ਜਿਹੜਾ ਐਫ ਸੀ ਆਰ ਨੇ ਪਟਵਾਰੀਆਂ ਤੇ ਤਹਿਸੀਲਦਾਰਾਂ ਨੂੰ ਆਰਡਰ ਝਾੜਿਆ ਆ, ਉਸ ਦੇ ਹਿਸਾਬ ਦੇ ਨਾਲ ਨੈਸ਼ਨਲ ਦੇ ਜਿਹੜਾ ਪੋਰਟਲ ਹੈ ਉਹਦੇ ਤੇ ਚਾੜਨਗੇ। ਹੁਣ ਨੈਸ਼ਨਲ ਦੇ ਪੋਰਟਲ ਤੇ ਚਾੜਨ ਦੇ ਲਈ ਕਿਹੜੀ ਇਹੋ ਜਿਹੀ ਜਿਹੜੀ ਚੂੜੀ ਹੈ ਉਹ ਕੱਸੀ ਗਈ ਹੈ, ਕਿੱਥੋਂ ਕੱਸੀ ਗਈ ਹੈ, ਕਿਉਂ ਕੱਸੀ ਗਈ ਹੈ, ਕਿਹਨੇ ਕਸਵਾਈ? ਹੁਣ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਜਿਹੜੀ ਪਹਿਲਾਂ ਗੱਲ ਅਸੀਂ ਕਰ ਚੁੱਕੇ ਹਾਂ A ਤੇ B team, ਇਸ ਗੱਲ ਤੋਂ ਇਹ ਸਾਬਤ ਹੋ ਜਾਵੇਗਾ ਕਿ ਅਸਲ ਦੇ ਵਿੱਚ ਕਰਨ ਵਾਲਾ ਕੌਣ ਹੈ, ਕਿਸੇ ਦੇ ਮੋਢੇ ਤੇ ਰੱਖ ਕੇ ਕਰਵਾਉਣ ਵਾਲਾ ਕੌਣ ਹੈ, ਉਹ ਤੁਹਾਨੂੰ ਸਾਰਾ ਸਮਝ ਲੱਗ ਜਾਏਗਾ। ਇਹ ਗੱਲ ਤੇ ਸਾਫ਼ ਸੀ, ਸਪਸ਼ਟ ਵੀ ਹੈ ਕਿ ਜਿਹੜਾ ਡਾਟਾ ਆ ਉਹ ਤੇ ਹੁਣ ਚਾੜਨਾ ਪੈਣਾ ਆ ਪੰਜਾਬ ਸਰਕਾਰ ਨੂੰ। ਤੇ ਹੁਣ ਅੰਦਰਲੀ ਕਹਾਣੀ ਕੀ ਹੈ? ਦਰਅਸਲ ਉਹ ਸਾਰਾ ਡਾਟਾ ਚਲੋ ਚਲਾ ਜਾਣਾ ਹੈ ਉਸ ਤੋਂ ਬਾਅਦ, ਕਿਉਂਕਿ ਹੁਣ ਜਦੋਂ ਸਰਕਾਰਾਂ ਨੂੰ ਇਹ ਆਰਡਰ ਝਾੜ ਦਿੱਤੇ ਜਾਂਦੇ ਆ ਤੇ ਅਫਸਰਾਂ ਨੂੰ ਇਹ ਮੰਨਣੇ ਪੈਂਦੇ ਆ। ਤੇ ਜੇ ਹੁਣ ਸੱਚੀ ਸੈਂਟਰ ਦੀ ਸਰਕਾਰ ਉਹ ਡਾਟਾ ਜਿਹੜਾ ਪਹਿਲਾਂ ਬੀਜੇਪੀ ਦੇ ਵਰਕਰਾਂ ਤੋਂ, ਲੀਡਰਾਂ ਤੋਂ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ, ਪਹਿਲਾਂ ਉਹਨਾਂ ਤੋਂ ਚੜਵਾਉਣ ਦੀ ਕੋਸ਼ਿਸ਼ ਕੀਤੀ, ਹੁਣ ਪਤਾ ਨਹੀਂ ਕਿਹੜੀ ਚੂੜੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਕੱਸ ਦਿੱਤੀ ਗਈ ਆ। ਹੁਣ ਆਮ ਆਦਮੀ ਪਾਰਟੀ ਦੇ ਅਫਸਰ ਸਾਹਿਬਾਨ ਵੀ ਹੁਣ ਇਸ ਚੀਜ਼ ਨੂੰ ਲੈ ਕੇ ਕਿ ਭਾਈ ਨੈਸ਼ਨਲ ਪੋਰਟਲ ਤੇ ਜਿਹੜਾ ਕਿਸਾਨਾਂ ਦਾ ਡਾਟਾ ਆ ਉਹ ਚਾੜਨਾ ਆ, ਤੇ ਉਹਦੇ ਬਾਰੇ ਦੇ ਵਿੱਚ ਜਿਹੜੇ ਕੈਂਪ ਆ ਉਹ ਲਗਾਏ ਗਏ ਆ।
ਹੁਣ ਲਗਾਏ ਜਾਣਗੇ ਅਗਲੇ ਦਿਨਾਂ ਦੇ ਵਿੱਚ। ਹੁਣ ਕਿਤੇ ਨਾ ਕਿਤੇ ਇਹ ਚੀਜ਼ ਤੇ ਮੰਨਣੀ ਪਵੇਗੀ, ਸਰਕਾਰ ਵੀ ਹੁਣ ਇਸ ਚੀਜ਼ ਨੂੰ ਮੰਨ ਚੁੱਕੀ ਹੈ ਕਿ ਸੱਚੀਓ ਜਦੋਂ ਚੋਰੀ ਹੁੰਦੀ ਹੈ, ਜਦੋਂ ਘਪਲੇ ਹੁੰਦੇ ਹੈ, ਤਾਂ ਹੁਣ ਇਸ ਤਰ੍ਹਾਂ ਦੀਆਂ ਸਿਚੁਏਸ਼ਨ ਦੇ ਵਿੱਚ ਜਦੋਂ ਸੈਂਟਰ ਦੀ ਸਰਕਾਰ ਦੇ ਕੋਲ ਸਾਰਾ ਜਿਹੜਾ ਉਹਨਾਂ ਦੇ ਕੋਲ ਮੋਨੀਟਰਿੰਗ ਦਾ ਅਧਿਕਾਰ ਹੋਊਗਾ, ਸਾਰੇ ਕਿਸਾਨਾਂ ਦਾ ਡਾਟਾ ਹੋਊਗਾ, ਤਾਂ ਉਹਨਾਂ ਦੇ ਲਈ ਚੀਜ਼ਾਂ ਕਾਫੀ ਸੌਖੀਆਂ ਹੋ ਜਾਣਗੀਆਂ। ਹੁਣ ਇਸ ਚੀਜ਼ ਨੂੰ ਲੈ ਕੇ ਇਹਦੇ ਨੁਕਸਾਨ ਵੀ ਹੋ ਸਕਦੇ ਆ ਤੇ ਇਹਦੇ ਫਾਇਦੇ ਵੀ ਹੋ ਸਕਦੇ ਆ। ਫਾਇਦੇ ਦੀ ਗੱਲ ਕਰੀਏ ਤੇ ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਤੋਂ ਬਾਅਦ ਜਦੋਂ ਮੁਆਵਜ਼ੇ ਦੀ ਗੱਲ ਆਈ ਤਾਂ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਹੈ ਉਹਨਾਂ ਨੇ ਕਹਿ ਦਿੱਤਾ ਜੀ ਸਾਨੂੰ ਇੰਨਾ ਨੁਕਸਾਨ ਹੋਇਆ ਪੰਜਾਬ ਦਾ, ਇੰਨੇ ਸਾਨੂੰ ਫੰਡ ਰਿਲੀਜ਼ ਕਰ ਦਿਓ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਸੀ। ਤੇ ਉਸ ਤੋਂ ਬਾਅਦ ਬਿਨਾਂ ਕੋਈ ਰਿਪੋਰਟ ਤਿਆਰ ਕੀਤਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲ ਕੇ ਆਉਂਦੇ ਆ ਤੇ ਮੀਟਿੰਗ ਤੋਂ ਬਾਅਦ ਆਉਂਦਿਆਂ ਕਹਿ ਦਿੰਦੇ ਆ ਕਿ ਉਹਨਾਂ ਦੀ ਜੀ ਗੱਲ ਹੋ ਗਈ ਹੈ, ਸਾਰਾ ਕੁਝ ਠੀਕ ਹੈ, ਹੋ ਸਕਦਾ ਜਾਂ ਜਲਦੀ ਜਿਹੜੇ ਅਨਾਉਂਸਮੈਂਟ ਹੋ ਸਕਦੀ ਆ। ਪਰ ਥੋੜ੍ਹੀ ਦੇਰ ਦੇ ਬਾਅਦ ਇੱਕ ਪ੍ਰੈਸ ਨੋਟ, ਇੱਕ ਬਿਆਨ ਆ ਜਿਹੜਾ ਉਹ ਗ੍ਰਹਿ ਮੰਤਰੀ ਦਾ ਆਉਂਦਾ ਆ। ਉਹ ਕਹਿੰਦੇ ਆ ਜੀ ਰਿਪੋਰਟ ਤਿਆਰ ਕਰਕੇ ਲਿਆਓ, ਜਿੰਨਾ ਤੁਹਾਡਾ ਨੁਕਸਾਨ ਹੋਇਆ ਸਾਡੇ ਤੋਂ ਸਾਰਾ ਲੈ ਜਾਓ। ਪਰ ਧਿਆਨ ਦੇ ਵਿੱਚ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਜਦੋਂ ਮੁੱਖ ਮੰਤਰੀ ਉਦੋਂ ਮਿਲਣ ਜਾਂਦੇ ਆ, ਮੀਟਿੰਗ ਕਰਦੇ ਆ, ਤਾਂ ਉਹ ਰਿਪੋਰਟ ਜਿਹੜੀ ਤਿਆਰ ਕਰਕੇ ਨਹੀਂ ਲੈ ਕੇ ਗਏ ਸੀ, ਇਸ ਕਰਕੇ ਫੰਡ ਰਿਲੀਜ਼ ਕਰਨ ਦੇ ਵਿੱਚ ਦੇਰੀ ਹੋਈ। ਬਾਅਦ 'ਚ ਫਿਰ ਕਈ ਮੀਟਿੰਗਾਂ ਤੋਂ ਬਾਅਦ ਵੱਡੇ ਵੱਡੇ ਆਈਏਐਸ ਅਫਸਰਾਂ ਨੇ ਉਹਨਾਂ ਦੀਆਂ ਮੀਟਿੰਗਾਂ ਕਰਾ ਕੇ ਸਭ ਤੋਂ ਵੱਡੇ ਵਾਲੇ ਉਹਨਾਂ ਨੇ ਰਿਪੋਰਟਾਂ ਭੇਜੀਆਂ। ਵੱਡੇ ਵਾਲੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਜਦੋਂ ਸਰਕਾਰ ਸਾਡੀ ਦਿੱਲੀ ਤੋਂ ਚੱਲਦੀ ਆ ਫਿਰ ਰਿਪੋਰਟਾਂ ਵੀ ਵੱਡੇ ਹੀ ਬਣਾ ਕੇ ਭੇਜਣਗੇ। ਉਹ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਹੁੰਦਾ ਆ ਤੇ ਸੈਂਟਰ ਵੀ ਹੁਣ ਇਹੀ ਚਾਹੁੰਦਾ ਆ ਕਿ ਜ਼ਮੀਨਾਂ ਦੇ ਪੂਰੇ ਰਿਕਾਰਡ ਉਹਨਾਂ ਕੋਲ ਰਹਿਣ। ਬਾਏ ਚਾਂਸ ਜੇਕਰ ਇਸ ਤਰ੍ਹਾਂ ਦੀ ਘਟਨਾ ਫਿਰ ਕਦੇ ਹੁੰਦੀ ਹੈ ਤਾਂ ਸਾਡੇ ਕੋਲ ਪਤਾ ਹੋਵੇ ਕਿ ਕਿਹਦੇ ਕੋਲ ਕਿੰਨਾ ਕੀ ਹੈ, ਕਿੰਨੇ ਕਿਸਾਨ ਜਿਹੜੇ ਉਹ ਜ਼ਮੀਨਾਂ ਵਾਹੁੰਦੇ ਆ, ਕਿੰਨੇ ਕਿਸਾਨਾਂ ਦੇ ਕੋਲ ਜ਼ਮੀਨਾਂ ਨੇ, ਕਿੰਨਿਆਂ ਦਾ ਨੁਕਸਾਨ ਹੋਇਆ ਹੈ, ਉਹ ਅਸੀਂ ਸਾਰਾ ਇੱਕ ਪੋਰਟਲ ਦੇ ਉੱਤੇ ਲੈ ਆਈਏ। ਪਹਿਲੀ ਗੱਲ ਤੇ ਇਹ। ਦੂਜਾ ਮਸਲਾ ਹੋਰ ਤੁਹਾਨੂੰ ਜਿਹੜਾ ਦੱਸਣਾ ਆ ਉਹ ਇਹ ਹੈ ਕਿ ਜਿਹੜਾ ਵੱਡਾ ਮਸਲਾ ਹੈ, ਜਦੋਂ ਕੋਈ ਨੈਸ਼ਨਲ ਹਾਈਵੇ ਬਣਦਾ ਹੈ, ਮਤਲਬ ਬਹੁਤ ਸਾਰੇ ਤੱਤ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਤਾਂ ਜੋ ਇਹਦਾ ਫਾਇਦਾ ਕੀ ਹੈ, ਇਹਦਾ ਨੁਕਸਾਨ ਕੀ ਹੈ, ਉਹ ਤੁਹਾਨੂੰ ਪਤਾ ਲੱਗ ਸਕੇ। ਮਤਲਬ ਇਹਨੂੰ ਆਨਲਾਈਨ ਚਾੜ੍ਹਨ ਨਾਲ ਹੋਣਾ ਕੀ ਹੈ, ਹਾਈਵੇ ਜਦੋਂ ਬਣਦੇ ਆ ਤਾਂ ਲੈਂਡ ਐਕੁਏਸ਼ਨ, ਮਤਲਬ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਐਕਵਾਇਰ ਕੀਤੀਆਂ ਜਾਂਦੀਆਂ ਨੇ, ਉਸ ਕਾਨੂੰਨ ਦੇ ਤਹਿਤ ਜ਼ਮੀਨਾਂ ਐਕਵਾਇਰ ਹੁੰਦੀਆਂ ਨੇ ਤੇ ਜ਼ਮੀਨਾਂ ਐਕਵਾਇਰ ਕਰਨ ਵੇਲੇ ਜਿਹੜੇ ਲੋਕਲ ਅਫਸਰਾਂ ਦੀਆਂ ਸ਼ਿਕਾਇਤਾਂ ਬਹੁਤ ਗਈਆਂ ਸੀ। ਪਿੱਛੇ ਜਦੋਂ ਭਾਰਤਮਾਲਾ ਜਾਂ ਦਿੱਲੀ ਕਟੜਾ ਐਕਸਪ੍ਰੈਸ ਬਣਿਆ, ਉਦੋਂ ਕੁਝ ਲੋਕਲ ਕੁਝ ਪੀਸੀਐਸ ਅਫਸਰ ਨੇ ਜਿਨ੍ਹਾਂ ਨੂੰ ਭੜਕਾ ਭੜਕੂ ਕੇ ਇਹ ਸ਼ਿਕਾਇਤਾਂ ਕੀਤੀਆਂ ਗਈਆਂ। ਜਦੋਂ ਮੁੱਖ ਮੰਤਰੀ ਨਿਤਿਨ ਗਡਕਰੀ ਕੋਲ ਇਹ ਮੀਟਿੰਗ ਦੇ ਲਈ ਜਾਂਦੇ ਆ ਤੇ ਉੱਥੇ ਪਹੁੰਚਦੇ ਆ ਤੇ ਨਿਤਿਨ ਗਡਕਰੀ ਨੇ ਝਾੜ ਪਾਈ ਸੀ ਅਫਸਰਾਂ ਦੇ ਨਾਂ ਲੈ ਕੇ, ਪੀਸੀਐਸ ਅਫਸਰਾਂ ਦੇ ਨਾਂ ਲੈ ਕੇ ਕਿ ਤੁਹਾਡੇ ਇਸ ਅਫਸਰ ਨੇ ਉਹਨਾਂ ਨੇ ਪੂਰਾ ਬਕਾਇਦਾ ਨਾਮ ਲਿਆ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਅਫਸਰਾਂ ਨੂੰ ਬੁਲਾਓ, ਉਹਨਾਂ ਨਾਲ ਗੱਲ ਕਰਾਓ, ਕਿਹੜੇ ਅਫਸਰ ਦੀ ਜਿਹੜੀ ਕਿਹੜੀ ਲਿਸਟ ਹੈ ਜਿਹਨੇ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਪਹੁੰਚਾਈਆਂ ਜਾਂ ਲੋਕਾਂ ਨੇ ਪਹੁੰਚਾਈਆਂ, ਉਹ ਸਾਰੀਆਂ ਉਹਨਾਂ ਕੋਲ ਲਿਸਟਾਂ ਆ ਚੁੱਕੀਆਂ ਨੇ। ਕਹਿੰਦੇ ਤੁਹਾਡੇ ਅਫਸਰ ਭੜਕਾਉਂਦੇ ਆ ਸਰਕਾਰ ਕਿਸਾਨਾਂ ਨੂੰ। ਬਸ ਇਹੀ ਇੱਕ ਵੱਡਾ ਮਸਲਾ ਆ। ਸਰਕਾਰ ਉਹ ਵੀ ਚਾਹ ਰਹੀ ਹੈ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਅਸੀਂ ਕਰੀਏ ਤੇ ਸਿੱਧਾ ਉੱਪਰੋਂ ਕਰੀਏ, ਸਾਨੂੰ ਪਤਾ ਹੋਵੇ ਲੈਂਡ ਰਿਕਾਰਡ ਕੀ ਹੈ, ਕਿਹਦੇ ਖਾਤੇ ਹੈ, ਕਿਹਦੇ ਨਾਂ ਤੇ ਕਿੰਨੇ ਮਰੱਬੇ ਬੋਲਦੇ ਆ, ਕਿੰਨੀ ਜ਼ਮੀਨ ਬੋਲਦੀ ਹੈ, ਕਿਹਦੇ ਨਾਂ ਤੇ ਤਕਸੀਮ ਬੋਲਦੀ ਹੈ, ਸਾਨੂੰ ਸਾਰਾ ਪਤਾ ਹੋਣਾ ਚਾਹੀਦਾ। ਹੁਣ ਸੈਂਟਰ ਦੀ ਸਰਕਾਰ ਦਾ ਇਹ ਮੰਨਣਾ ਆ ਤੇ ਇਸੇ ਕਰਕੇ ਹੁਣ ਉਹ ਚਾਹੁੰਦੇ ਆ ਕਿ ਜਿਹੜੇ ਵਿਚੋਲੀਆਂ ਦਾ ਕੰਮ ਕਰਦੇ ਸੀ ਉਹ ਖਤਮ ਹੋਣ, ਚਾਹੇ ਉਹ ਅਫਸਰ ਹੋਣ ਤੇ ਚਾਹੇ ਫਿਰ ਰਾਜ ਸਰਕਾਰਾਂ ਹੋਣ। ਇਹ ਇਕੱਲਾ ਮੁਆਵਜ਼ੇ ਵਾਲਾ ਇਸ ਸਮੇਂ ਅਸੀਂ ਗੱਲ ਨਹੀਂ ਕਰ ਰਹੇ ਜਾਂ ਲੈਂਡ ਐਕਵਾਇਰ ਕਰਨ ਦੀ ਜਿਹੜੀ ਗੱਲ ਹੁੰਦੀ ਹੈ ਉਹਦੀ ਨਹੀਂ ਕਰ ਰਹੇ, ਹੋਰ ਵੀ ਕਈ ਮਸਲਿਆਂ ਤੇ ਉਹਨਾਂ ਦੇ ਕੋਲ ਜਿਹੜਾ ਇਹ ਰਿਕਾਰਡ ਹੈ ਚਲਾ ਜਾਏਗਾ ਤੇ ਉਹਨਾਂ ਦੇ ਲਈ ਇਹ ਚੀਜ਼ਾਂ ਸੌਖੀਆਂ ਹੋ ਜਾਣਗੀਆਂ। ਇਹ ਤੇ ਉਹਨਾਂ ਦੇ ਵੱਲੋਂ ਫਾਇਦਾ ਗਿਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹਦੇ ਨੁਕਸਾਨ ਕੀ ਨੇ? ਇਹ ਲੈਂਡ ਰਿਕੁਆਇਰਡ ਜਿਹੜੀ ਦੀ ਗੱਲ ਹੈ ਨਾ, ਇਹ ਪਿਛਲੇ ਸਰਕਾਰ ਵੇਲੇ ਵੀ ਹੁੰਦੀ ਸੀ ਜਦੋਂ ਪੈਸਾ ਰਿਲੀਜ਼ ਨਹੀਂ ਹੁੰਦਾ ਸੀ। ਜਿਹੜਾ ਕਈ ਵਾਰ ਫਸਲਾਂ ਦੀ ਖਰੀਦ ਨੂੰ ਲੈ ਕੇ ਉਹ ਕਹਿੰਦੇ ਸੀ ਕਿ ਆਨਲਾਈਨ ਤੁਸੀਂ ਚਾੜੋ, ਆੜ੍ਹਤੀਆ ਨਹੀਂ ਹੋਏਗਾ, ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪੈਣਗੇ। ਜ਼ਮੀਨਾਂ ਦਾ ਰਿਕਾਰਡ ਜੇਕਰ ਉਹਨਾਂ ਦੇ ਕੋਲ ਹੋਵੇਗਾ ਤਾਂ ਹੀ ਇਹ ਚੀਜ਼ਾਂ ਸੰਭਵ ਨੇ। ਪਰ ਇਹਦੇ ਨਾਲ ਦੇਖੋ ਕਈ ਚੀਜ਼ਾਂ ਦੇ ਨੁਕਸਾਨ ਵੀ ਹੋਣੇ ਆ। ਹੁਣ ਇਹ ਲੋਕਾਂ ਨੂੰ ਸਮਝਣਾ ਪੈਣਾ ਕਿ ਆਖਰਕਾਰ ਕੇਂਦਰ ਦੀ ਸਰਕਾਰ ਹਾਂ 'ਚ ਹਾਂ ਪੰਜਾਬ ਸਰਕਾਰ ਕਿਉਂ ਮਿਲਾ ਰਹੀ ਹੈ। ਉਹ ਪੰਜਾਬ ਸਰਕਾਰ ਜਿਹੜਾ ਪਹਿਲਾਂ ਜਦੋਂ BJP ਵਾਲੇ ਰਿਕਾਰਡ ਇਕੱਠਾ ਕਰ ਰਹੇ ਸੀ ਪਿੰਡ ਪਿੰਡ ਜਾ ਕੇ, ਉਦੋਂ ਵਿਰੋਧ ਕਰਦੀ ਆ ਤੇ ਅੱਜ ਆਪ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਰਹੀ ਹੈ। ਸਵਾਲ ਇਹ ਹੈ ਕਿ ਹੁਣ ਹਾਂ 'ਚ ਹਾਂ ਪੰਜਾਬ ਸਰਕਾਰ ਕਿਉਂ ਮਿਲਾ ਰਹੀ ਹੈ, ਜਾਂ ਕਹਿ ਲਓ ਕਿ ਉਹੀ ਹੁਕਮ ਜਿਹੜਾ ਉੱਪਰੋਂ ਆ ਰਿਹਾ ਹੈ ਸਿੱਧਾ ਕਿਉਂ ਚਲਾਇਆ ਜਾ ਰਿਹਾ ਹੈ? ਕੋਈ ਮਜਬੂਰੀ ਹੈ ਜਾਂ ਲੋਕਾਂ ਨੂੰ ਇਹ ਵੀ ਦੱਸਿਆ ਜਾਏਗਾ ਕਿ ਭਾਈ ਇਹਦੇ ਫਾਇਦੇ ਵੀ ਨੇ? ਜੇ ਕੈਂਪ ਲਾ ਕੇ, ਮਤਲਬ ਕੈਂਪ ਲਵਾਉਣ ਦਾ ਮਤਲਬ ਇਹਦੇ ਫਾਇਦੇ ਦੱਸਣਗੇ ਹੁਣ ਪੰਜਾਬ ਸਰਕਾਰ। ਜਿਹੜੇ ਐਫ ਸੀ ਆਰ ਨੇ ਐਸ ਡੀ ਐਮ, ਤਹਿਸੀਲਦਾਰ, ਪਟਵਾਰੀਆਂ ਨੂੰ ਆਰਡਰ ਕੀਤੇ ਆ, ਤੇ ਜਦੋਂ ਉਹ ਫਿਰ ਪਿੰਡਾਂ 'ਚ ਕੈਂਪ ਲਾਉਣਗੇ ਇਹਦੇ ਫਾਇਦੇ ਹੀ ਗਿਣਾਉਣਗੇ, ਕਿਉਂਕਿ ਉਹਨਾਂ ਨੇ ਤੇ ਕਿਸਾਨਾਂ ਤੋਂ ਕੋਲੋਂ ਰਿਕਾਰਡ ਲੈਣਾ ਆ। ਜਾਂ ਕੋਈ ਹੋਰ ਸਕੀਮ ਲਾ ਕੇ ਹੁੰਦਾ ਹੀ ਹੈ ਕਿ ਭਾਈ ਤੁਹਾਡੇ ਜਿਹੜਾ ਦੋ ਦੋ ਹਜ਼ਾਰ ਰੁਪਈਆ ਕਿਸਾਨਾਂ ਦਾ ਆਉਂਦਾ ਉਹ ਬੰਦ ਹੋ ਜਾਏਗਾ, ਜਾਂ ਇੱਦਾਂ ਦੇ ਬਹੁਤ ਸਾਰੇ ਜਿਹੜੇ ਲੱਲੇ ਭੱਬੇ ਜਾਂ ਕਹਿ ਲਓ ਕਿ ਸਕੀਮਾਂ ਵਰਤ ਕੇ ਉਹ ਕਿਸਾਨਾਂ ਨੂੰ ਕਰਨਗੇ ਖੁਸ਼, ਤੇ ਉਸ ਤੋਂ ਬਾਅਦ ਉਹਨਾਂ ਦੇ ਰਿਕਾਰਡ ਆ ਜਿਹੜੇ ਨੈਸ਼ਨਲ ਪੋਰਟਲ ਤੇ ਚਾੜਨਗੇ। ਹੁਣ ਕੋਈ ਨਾ ਕੋਈ ਤੇ ਸਕੀਮ ਇੱਥੇ ਸਰਕਾਰ ਹੁਣ ਲਾਵੇਗੀ, ਜਾਂ ਫਿਰ ਜਦੋਂ ਕੋਈ ਕਿਸਾਨ ਇਹਨਾਂ ਕੈਂਪਾਂ ਦੇ ਵਿੱਚ ਨਾ ਨੁੱਕਰ ਕਰੇਗਾ ਤਾਂ ਉਸ ਵੇਲੇ ਵੀ ਇਹੀ ਸਰਕਾਰੀ ਅਫਸਰ ਵੱਡੇ ਵੱਡੇ ਫਾਇਦੇ ਇਸ ਪੋਰਟਲ ਦੇ, ਇਸ ਸਕੀਮ ਦੇ, ਇਸ ਪੋਰਟਲ ਤੇ ਡਾਟੇ ਨੂੰ ਚਾੜ੍ਹਨ ਨੂੰ ਲੈ ਕੇ ਗਿਣਾਉਂਦੇ ਦਿਖਾਈ ਦੇਣਗੇ।
ਹੁਣ ਕੇਂਦਰ ਦੀ ਸਕੀਮਾਂ ਦੇ ਫਾਇਦੇ ਪੰਜਾਬ ਦੇ ਅਫਸਰ ਤੇ ਦੱਸਣਗੇ ਹੀ ਦੱਸਣਗੇ, ਇਹ ਆਰਡਰ ਪੰਜਾਬ ਸਰਕਾਰ ਨੇ ਦੇ ਦਿੱਤੇ ਹੈ। ਪਰ ਇਸੇ ਕਰਕੇ ਵਾਰ-ਵਾਰ ਕਹਿ ਰਹੇ ਹਾਂ ਕਿ ਬਾਕੀ ਭਾਈ ਤੁਸੀਂ ਆਪ ਸਿਆਣੇ ਹੋ, ਕਿਹੜੀ ਟੀਮ A ਹੈ, ਕਿਹੜੀ ਟੀਮ B ਹੈ, ਜਾਂ ਜਦੋਂ ਅੱਗੇ ਇਲੈਕਸ਼ਨ ਹੋਣੇ ਆ ਇਹਨਾਂ ਸਰਕਾਰਾਂ ਨੇ ਕਿਤੇ ਨਾ ਕਿਤੇ ਗੱਠਜੋੜ ਕਰ ਲੈਣਾ ਆ। ਕਿਹੜਾ ਅਲਾਇੰਸ, ਕਿਹੜਾ ਇੰਡੀਆ, ਇਹ ਕੁੱਲ ਮਿਲਾ ਕੇ ਇੱਕ ਗੱਲ ਤੇ ਸਾਫ਼ ਹੈ, ਵੋਟਾਂ ਤੁਸੀਂ ਕਿਹਨੂੰ ਪਾਈਆਂ ਸੀ, ਰਾਜ ਕੌਣ ਕਰ ਰਿਹਾ ਪੰਜਾਬ ਦੇ ਵਿੱਚ, ਫੈਸਲਾ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਜਿਹੜੇ ਬਦਲਾਵ ਨੂੰ ਮੁੱਖ ਰੱਖ ਕੇ ਵੋਟਾਂ ਪਾਈਆਂ ਸੀ, ਕੀ ਉਹ ਬਦਲਾਵ ਪੰਜਾਬ ਦੇ ਵਿੱਚ ਕਿਤੇ ਦਿਖਾਈ ਦਿੱਤਾ, ਜਾਂ ਫਿਰ ਉਹ ਕਹਿ ਲਓ ਕਿ ਕੰਨ ਹੀ ਫੜਨਾ, ਚਾਹੇ ਇੱਧਰੋਂ ਫੜ ਲਓ ਚਾਹੇ ਉੱਧਰੋਂ ਫੜ ਲਓ। ਸਾਡੇ ਵੱਲੋਂ ਤੇ ਸਿਰਫ ਸਰਕਾਰਾਂ ਚੱਲਣੀਆਂ ਚਾਹੀਦੀਆਂ ਨੇ, ਸੱਤਾ ਸਾਡੇ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ, ਚਾਹੇ ਉਹ ਟੀਮ A ਰਾਜ ਕਰਦੀ ਹੈ ਤੇ ਚਾਹੇ B ਰਾਜ ਕਰਦੀ ਹੈ। ਜੇ ਕੱਲ੍ਹ ਨੂੰ ਕੋਈ ਸੀ ਟੀਮ ਵੀ ਬਣ ਜਾਂਦੀ ਹੈ ਤੇ ਉਹੀ ਫਿਰ ਗੱਲਾਂ ਬਾਤਾਂ, ਗੱਠਜੋੜ, ਇੰਡੀਆ ਅਲਾਇੰਸ, ਕਿਤੇ ਨਾ ਕਿਤੇ ਇਹ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਦਿਖਾਈ ਦਿੰਦੀਆਂ ਨੇ ਜਾਂ ਬਾਅਦ ਦੇ ਵਿੱਚ ਜੁੜ ਵੀ ਜਾਂਦੀਆਂ ਨੇ। ਪਰ ਹੁਣ ਸਾਡੇ ਦਰਸ਼ਕਾਂ ਦੇ ਲਈ ਇਹ ਸਵਾਲ ਕਿ ਕੀ A ਤੇ B ਟੀਮਾਂ ਆਪਸ ਦੇ ਵਿੱਚ ਇਹਨਾਂ ਦੀ ਕੋਈ ਮਿਲੀ ਭੁਗਤ ਹੁੰਦੀ ਹੈ ਜਿਹੜੀ ਲੋਕਾਂ ਨੂੰ ਨਜ਼ਰ ਨਹੀਂ ਆਉਂਦੀ, ਜਾਂ ਲੋਕਾਂ ਦੇ ਕੋਲੋਂ ਵੋਟਾਂ ਦੇ ਵੇਲੇ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਲੈ ਲਈਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਫਿਰ ਉਹੀ ਚੀਜ਼ਾਂ ਚੱਲਦੀਆਂ ਨੇ ਜਿਹੜੀਆਂ ਪਹਿਲਾਂ ਸਰਕਾਰਾਂ ਦੇ ਵੇਲੇ ਚੱਲਦੀਆਂ ਨੇ। ਹੁਣ ਸਾਡੇ ਦਰਸ਼ਕ ਇਸ ਬਾਬਤ ਸਵਾਲ ਜਿਹੜਾ ਦਿੱਤਾ ਹੈ ਉਹ ਕਮੈਂਟ ਕਰ ਸਕਦੇ ਆ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਜੁੜੇ ਰਹੋ Senior Punjab Tv ਦੇ ਨਾਲ।